ਅੱਜ ਭਗਵੰਤ ਬੁੱਚੜ, ਖੱਟਰ ਬੁੱਚੜ, ਇਹ ਸਾਬਤ ਹੋ ਗਏ ਕਿ ਸੈਂਟਰ ਦੇ ਨਾਲ ਇਹ ਘਿਓ ਖਿਚੜੀ ਨੇ। ਇਹ ਪੰਜਾਬ ਦਾ ਡੀਜੀਪੀ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਰਜਾਈ ਲੈ ਕੇ ਸੁੱਤਾ ਪਿਆ ਆ, ਨਿਹੰਗ ਸਿੰਘਾਂ ਨੂੰ, ਸਾਡੀਆਂ ਫੌਜਾਂ ਨੂੰ ਕਹਿ ਰਹੇ ਆ ਕਿ ਇੰਡੀਆ ਤਾਂ ਤੁਹਾਡਾ ਦੇਸ਼ ਹੀ ਨਹੀਂ। ਜੇ ਸਾਡਾ ਇੰਡੀਆ ਦੇਸ਼ ਨਹੀਂ ਹੈਗਾ, ਸਾਡੇ ਐ ਗੋਲੀਆਂ ਮਾਰਨੀਆਂ ਨੇ, ਫਿਰ ਸਾਡੇ ਪਾਕਿਸਤਾਨ ਨੂੰ ਬਾਰਡਰ ਖੋਲ੍ਹ ਦੇਣਾ। ਲਹਿੰਦਾ ਪੰਜਾਬ ਵੀ ਸਾਡਾ, ਚੜ੍ਹਦਾ ਪੰਜਾਬ ਵੀ ਸਾਡਾ, ਅਸੀਂ ਤਾਂ ਫਿਰ ਵੱਖਰਾ ਮੁਲਕ ਹੀ ਮੰਗ ਲੈਂਦੇ ਜੀ ਇਹਨਾਂ ਤੋਂ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ, ਸ਼ੰਭੂ ਬੈਰੀਅਰ ਤੇ ਮੌਜੂਦ ਹਾਂ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਤਣਾਅਪੂਰਨ ਸਥਿਤੀ ਬਣੀ ਹੋਈ ਹੈ ਤੇ ਬਹੁਤ ਸਾਰੇ ਕਿਸਾਨਾਂ ਨੂੰ ਜਿਸ ਤਰ੍ਹਾਂ ਦਾ ਸਫ਼ਰ ਇਸ ਵਾਰ ਤੈਅ ਕਰਨਾ ਔਖਾ ਲੱਗ ਰਿਹਾ, ਕਿਉਂਕਿ ਸਰਕਾਰਾਂ ਨੇ ਬੈਰੀਕੇਡਿੰਗ ਕੀਤੀ ਹੋਈ ਹੈ ਤੇ ਇੱਕ ਪੂਰੀ ਸਾਜ਼ਿਸ਼ ਦੇ ਨਾਲ ਕਿਸਾਨਾਂ ਨੂੰ ਰੋਕਣ ਦੀ ਤਿਆਰੀ ਕੀਤੀ ਹੋਈ ਹੈ। ਬਹੁਤ ਸਾਰੇ ਵਿਅਕਤੀ ਨੇ ਮੌਜੂਦ ਨੇ, ਉਹਨਾਂ ਨੇ ਇੱਕ ਪੂਰੀ ਸਾਜ਼ਿਸ਼ ਦੇ ਨਾਲ ਜਿਹੜਾ ਵੱਡਾ ਹਮਲਾ ਕੀਤਾ, ਕਿਸ ਤਰ੍ਹਾਂ ਹੈ?
ਇਹ ਜੀ ਅੱਜ ਭਗਵੰਤ ਬੁੱਚੜ, ਖੱਟਰ ਬੁੱਚੜ, ਇਹ ਸਾਬਤ ਹੋ ਗਏ ਕਿ ਸੈਂਟਰ ਦੇ ਨਾਲ ਇਹ ਘਿਓ ਖਿਚੜੀ ਨੇ, ਕਿਉਂਕਿ ਪੰਜਾਬ ਤੇ ਹਰਿਆਣੇ ਦੇ ਕਿਸਾਨ ਐਮਐਸਪੀ ਲਈ ਆਏ ਐ, ਕਰਜ਼ੇ ਮੁਕਤੀ ਲਈ ਆਏ ਐ। ਇਹ ਦੇਖ ਲਓ ਜੀ, ਸਾਡੇ ਨਿਹੰਗ ਸਿੰਘ ਇਹ ਜ਼ਖਮੀ ਹੋਏ ਐ, ਅੱਥਰੂ ਗੈਸ ਦੇ ਗੋਲੇ, ਐਸਐਲਆਰ ਦੇ ਫਾਇਰ, 12 ਬੋਰ ਦੇ ਫਾਇਰ, ਸਿੱਧੀਆਂ ਗੋਲੀਆਂ ਮਾਰ ਰਹੇ ਆ ਜੀ ਨੌਜਵਾਨਾਂ ਦੇ। ਇਹ ਪੰਜਾਬ ਦਾ ਡੀਜੀਪੀ, ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਰਜਾਈ ਲੈ ਕੇ ਸੁੱਤਾ ਪਿਆ ਹੈ, ਉਹਦੇ 92 ਐਮਐਲਏ ਦਾਰੂ ਨਾਲ ਟੁੰਨ ਹੋ ਕੇ, ਨਸ਼ੇ ਨਾਲ ਡੱਕੇ ਪਏ ਆ ਘਰਾਂ 'ਚ। ਉਹਨਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਹਿਣਾ ਚਾਹੁੰਦਾ, ਇੱਥੇ ਆ ਕੇ ਸਥਿਤੀ ਦੇਖਣ, ਡਟੀ ਹੋਈ ਆ ਪੰਜਾਬ ਦੀ ਨੌਜਵਾਨੀ।
ਕਿਸ ਤਰ੍ਹਾਂ ਵੇਖਦੇ ਹੋ ਕਿ ਸਰਕਾਰ ਦੀ ਵੀ ਤਿਆਰੀ ਹੈ, ਕਿਸਾਨਾਂ ਦੀ ਵੀ ਤਿਆਰੀ ਹੈ ਤੇ ਹੁਣ ਮੁੱਠਭੇੜ ਕਿਸ ਤਰ੍ਹਾਂ ਦੀ ਹੈ?
ਇਹ ਬਿਲਕੁਲ ਇਹ ਕਹਿ ਰਹੇ ਆ ਜੀ ਪੰਜਾਬ ਤੇ ਹਰਿਆਣੇ ਨੂੰ ਕਿ ਤੁਹਾਡਾ ਇਹ ਦੇਸ਼ ਨਹੀਂ ਹੈਗਾ ਜੀ। ਇਹ ਅੱਜ ਸਾਬਤ ਕਰ ਰਹੇ ਆ ਪੰਜਾਬ ਦੀ ਜਵਾਨੀ ਨੂੰ ਤੇ ਹਰਿਆਣੇ ਦੀ ਜਵਾਨੀ ਨੂੰ। ਆਹ ਨਿਹੰਗ ਸਿੰਘਾਂ ਨੂੰ, ਸਾਡੀਆਂ ਫੌਜਾਂ ਨੂੰ ਕਹਿ ਰਹੇ ਆ ਕਿ ਇੰਡੀਆ ਤਾਂ ਤੁਹਾਡਾ ਦੇਸ਼ ਹੀ ਨਹੀਂ। ਜੇ ਸਾਡਾ ਇੰਡੀਆ ਦੇਸ਼ ਨਹੀਂ ਹੈਗਾ, ਸਾਡੇ ਐ ਗੋਲੀਆਂ ਮਾਰਨੀਆਂ ਨੇ, ਫਿਰ ਸਾਡੇ ਪਾਕਿਸਤਾਨ ਨੂੰ ਬਾਰਡਰ ਖੋਲ੍ਹ ਦੇਣਾ। ਲਹਿੰਦਾ ਪੰਜਾਬ ਵੀ ਸਾਡਾ, ਚੜ੍ਹਦਾ ਪੰਜਾਬ ਵੀ ਸਾਡਾ, ਅਸੀਂ ਤਾਂ ਫਿਰ ਵੱਖਰਾ ਮੁਲਕ ਹੀ ਮੰਗ ਲੈਂਦੇ ਜੀ ਇਹਨਾਂ ਤੋਂ।
ਬਿਲਕੁਲ, ਵੱਖਰਾ ਮੁਲਕ ਮੰਗਣ ਦੀ ਗੱਲ ਵੀ ਜਿਹੜੀ ਹੈ ਚੱਲ ਪਈ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਿਹੰਗ ਸਿੰਘ ਜਿਹੜੇ ਸਵੇਰੇ ਮੁੱਠਭੇੜ ਦੇ ਵਿੱਚ ਜ਼ਖਮੀ ਹੋਏ ਆ, ਸੱਟਾਂ ਲੱਗੀਆਂ ਨੇ, ਤੇ ਉਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦਾ ਅੱਜ ਮੁੱਠਭੇੜ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਦਾ ਨਾਮ ਜੀ ਬਾਗੀ ਸਿੰਘ, ਮੋਗਾ ਜ਼ਿਲ੍ਹਾ ਬਾਂਦਰ। ਤੇ ਅਸੀਂ ਕਿਸਾਨ ਯੂਨੀਅਨ ਦੇ ਸੱਦੇ ਤੇ ਇੱਥੇ ਸ਼ੰਭੂ ਬਾਰਡਰ ਤੇ ਪਹੁੰਚੇ ਸੀਗੇ ਜੀ। ਤੇ 12-1 ਵਜੇ ਤੇ ਅਸੀਂ ਬੈਰੀਕੇਡ ਸਾਹਮਣੇ ਖੜ੍ਹੇ ਜੀ, ਸਾਹਮਣੇ ਭੇੜ ਹੋਈ ਅੱਗੇ ਪਿੱਛੋਂ ਜੀ।
ਕਿਸ ਤਰ੍ਹਾਂ ਦਾ ਹਮਲਾ ਦੇਖਦੇ ਹੋ ਕਿ ਸਰਕਾਰ ਵੱਲੋਂ ਕਿਸ ਤਰ੍ਹਾਂ ਦੀ ਤਿਆਰੀ ਹੈ?
ਉਹਨਾਂ ਨੇ ਆਪਣੇ ਸਿੱਧਾ ਮਾਰਿਆ ਜੀ ਹਮਲਾ, ਸਿੱਧਾ ਇੱਥੋਂ ਐਂ ਕਰਕੇ ਵੀ ਆਹੋ ਅੱਥਰੂ ਗੈਸ ਦਾ ਗੋਲਾ ਸਿੱਟਿਆ ਜੀ, ਉਹ ਸੀਗਾ ਸਿਲਵਰ ਕਲਰ ਦਾ ਜੀ। ਉਹ ਸਾਰਾ ਇੱਥੇ ਵੱਜ ਕੇ ਮੇਰੇ ਸੁੰਨ ਹੋ ਗਿਆ ਸਾਰਾ ਜੀ ਇੱਥੋਂ ਜੀ, ਤੇ ਚਾਰ ਟਾਂਕੇ ਲੱਗੇ ਆ ਜੀ। ਆਹ ਦੰਦ ਸਾਰੇ ਪਿੱਛੇ ਨੂੰ ਹਟ ਗਏ ਜੀ, ਖਾਧਾ ਪੀਤਾ ਨਹੀਂ ਜਾਂਦਾ ਕੁਛ।
ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਨਿਹੰਗ ਸਿੰਘ ਵੀ ਜ਼ਖਮੀ ਹੈ ਤੇ ਹੋਰ ਵੀ ਕੁਝ ਵਿਅਕਤੀ ਜਿਹੜਾ ਕੁਝ ਕਹਿਣਾ ਚਾਹੁੰਦੇ। ਸਰ, ਕੀ ਕਹਿਣਾ?
ਪੰਜਾਬ ਦੇ ਆਈਪੀਐਸ ਅਫਸਰ ਨੂੰ ਜੀ ਕਾਰਤੂਸ ਫੜਾਇਆ ਜੀ ਮੈਂ, ਆਪਣਾ ਐਸਐਲਆਰ ਦਾ 315 ਦਾ ਫਾਇਰ ਦਾ ਕਾਰਤੂਸ ਇੱਕ ਆਈਪੀਐਸ ਅਫਸਰ ਨੂੰ ਮੈਂ ਦਿੱਤਾ ਪੰਜਾਬ ਦੇ ਨੂੰ। ਮਹਾਂ ਸਰ ਤੁਸੀਂ ਸਟੈਂਡ ਲਓ, ਡੀਜੀਪੀ ਸਟੈਂਡ ਲਵੇ, ਮੁੱਖ ਮੰਤਰੀ ਸਟੈਂਡ ਲਵੇ, ਹੁਣ ਸਟੈਂਡ ਲੈਣਾ ਬਣਦਾ ਹੈ ਕਿਉਂਕਿ 250 ਨੌਜਵਾਨ ਇਹਨਾਂ ਨੇ ਜ਼ਖਮੀ ਕਰਤਾ ਜੀ।
ਬਿਲਕੁਲ, 250 ਦੇ ਕਰੀਬ ਜਿਹੜੇ ਦੱਸੇ ਜਾਂਦੇ ਕਿ ਨੌਜਵਾਨ ਜ਼ਖਮੀ ਹੈ ਤੇ ਗਿੱਲਾ ਕੱਪੜਾ ਰੱਖ ਕੇ ਆਪਣੇ ਸਾਹਾਂ ਨੂੰ ਬਚਾਉਣ ਦੀ ਕੋਸ਼ਿਸ਼ ਹੈ। ਸਾਹਾਂ ਦੀ ਤੰਦ ਵੀ ਜਿਹੜੀ ਆ ਵਿਗਾੜੀ ਜਾ ਰਹੀ ਹੈ, ਕਿਉਂਕਿ ਡਰੋਨ ਦੇ ਰਾਹੀਂ ਅੱਥਰੂ ਗੈਸ ਦੇ ਗੋਲੇ ਜਿਹੜੇ ਆ ਸੁੱਟੇ ਜਾ ਰਹੇ, ਜਿਸ ਕਰਕੇ ਦਮ ਘੁੱਟ ਜਾਂਦਾ ਹੈ, ਸਾਹ ਘੁੱਟ ਜਾਂਦਾ ਤੇ ਜਿਹੜੀ ਵੱਡੀ ਭੀੜ ਹੈ ਉਹ ਪਿੱਛੇ ਨੂੰ ਖਦੇੜੀ ਜਾਂਦੀ ਹੈ। ਕਿਸ ਤਰ੍ਹਾਂ ਕਹਿਣਾ ਚਾਹੋਗੇ ਕਿ ਕਿਸ ਤਰ੍ਹਾਂ ਆਪਣੀ ਜਾਨ ਬਚਾਈ ਹੈ?
ਇਹ ਸਰ ਆਪਣਾ ਪਰਨੇ ਨੂੰ ਦਮਾਲਾ ਸਜਾ ਕੇ ਆਇਆ ਸੀ ਜੀ, ਠੰਡਾ ਕਰਕੇ ਪਾਣੀ ਨਾਲ ਇਹ ਥੋੜ੍ਹਾ ਛਾਤੀ ਤੇ ਲਾ ਕੇ ਸਰ ਸਾਹ 'ਚ ਰਾਹਤ ਮਿਲਦੀ ਹੈ, ਕਿਉਂਕਿ ਮੈਂ 2-3 ਘੰਟੇ ਉੱਥੇ ਡਟਿਆ ਰਿਹਾ। ਅੱਥਰੂ ਗੈਸ ਦੇ ਗੋਲਿਆਂ ਦੀ ਪਰਵਾਹ ਨਹੀਂ ਸਰ, ਲਾਠੀਆਂ ਦੀ ਪਰਵਾਹ ਨਹੀਂ, ਪਰ ਇਹ ਤਾਂ ਸਰ ਸਿੱਧੀਆਂ ਗੋਲੀਆਂ ਹੀ ਮਾਰਨ ਲੱਗੇ ਸਾਡੇ।
ਬਿਲਕੁਲ, ਸਿੱਧੀਆਂ ਗੋਲੀਆਂ, ਕਿਉਂਕਿ ਸਰਕਾਰ ਦੀ ਜਿਹੜੀ ਤਿਆਰੀ ਹੈ ਉਹ ਇਸੇ ਕਰਕੇ ਕੀਤੀ ਗਈ ਸੀ ਕਿ ਕਿਸਾਨਾਂ ਨੂੰ, ਕਿਉਂਕਿ ਜਿਹੜੇ ਪੰਜਾਬ ਤੋਂ ਕਿਸਾਨ ਚੱਲੇ ਆ ਉਹਨਾਂ ਨੂੰ ਕਿਤੇ ਨਾ ਕਿਤੇ ਰੋਕ ਲਿਆ ਜਾਵੇ, ਕਿਉਂਕਿ ਜਿਹੜਾ ਇੱਕ ਮਾਹੌਲ ਜਿਹੜਾ ਹੁਣ ਦੇਖਣ ਨੂੰ ਮਿਲ ਰਿਹਾ ਕਿ ਜੰਗ ਵਰਗਾ ਮਾਹੌਲ ਜਿਹੜਾ ਹੈ ਉਹ ਸ਼ੰਭੂ ਬੈਰੀਅਰ ਦੇ ਉੱਤੇ ਦਿਖਾਈ ਦੇ ਰਿਹਾ। ਤੇ ਇਸ ਵਾਰ ਕਿਸਾਨਾਂ ਦਾ ਕਹਿਣਾ ਕਿ ਸਰਕਾਰ ਜਿਹੜੀ ਇੱਕ ਬਾਰਡਰ ਲਗਾ ਕੇ ਜਿਹੜੀ ਹੈ ਇਸ ਮਾਹੌਲ ਨੂੰ ਦਿਖਾ ਰਹੀ ਹੈ ਕਿ ਜਿਸ ਤਰ੍ਹਾਂ ਪਾਕਿਸਤਾਨ ਭਾਰਤ ਦੀ ਵੰਡ ਹੋਈ ਸੀ, ਉਸੇ ਤਰ੍ਹਾਂ ਦੀ ਇੱਕ ਵੰਡ ਦਾ ਅਹਿਸਾਸ ਸ਼ੰਭੂ ਬੈਰੀਅਰ ਦੇ ਉੱਤੇ ਵੀ ਦਿਖਾਈ ਦੇ ਰਿਹਾ ਹੈ।
ਇਹ ਸਾਨੂੰ ਅਹਿਸਾਸ ਕਰਾਉਣਾ ਚਾਹੁੰਦੇ ਆ ਜੀ ਪੰਜਾਬ ਨੂੰ ਤੇ ਹਰਿਆਣੇ ਨੂੰ ਕਿ ਇੰਡੀਆ ਤੁਹਾਡਾ ਮੁਲਕ ਨਹੀਂ। ਇਹ ਮੋਦੀ ਬੁੱਚੜ, ਖੱਟਰ ਬੁੱਚੜ ਮਿਲ ਕੇ ਪੰਜਾਬ ਦੀ ਜਵਾਨੀ ਦਾ ਸਵੇਰੇ ਤੋਂ ਘਾਣ ਕਰ ਰਹੇ ਹੈ। ਮੈਂ ਵੀ ਠੰਡਾ ਕੱਪੜਾ ਕਰਕੇ ਛਾਤੀ ਤੇ ਲਾਇਆ ਹੈ। ਅੱਥਰੂ ਗੈਸ ਦੇ ਗੋਲਿਆਂ ਦੀ ਸਰ ਸਾਨੂੰ ਕੋਈ ਪਰਵਾਹ ਨਹੀਂ, ਲਾਠੀਆਂ ਦੀ ਕੋਈ ਪਰਵਾਹ ਨਹੀਂ। 315 ਦੇ ਫਾਇਰ, ਐਸਐਲਆਰ ਦੇ ਫਾਇਰ, 12 ਬੋਰ ਦੇ ਫਾਇਰ ਪੰਜਾਬ ਦੀ ਤੇ ਹਰਿਆਣੇ ਦੀ ਜਵਾਨੀ ਦੇ ਮਾਰੇ ਗਏ ਐ। ਮੈਂ ਪੰਜਾਬ ਦੇ ਡੀਜੀਪੀ ਨੂੰ ਕਹਿਣਾ ਚਾਹੁੰਦਾ, ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦਾ, ਪੰਜਾਬ ਦੇ ਮੁੱਖ ਮੰਤਰੀ ਜਿਹੜਾ ਭੰਤਾ ਖੁਦ ਦਾਰੂ ਦਾ ਡੱਕਿਆ ਪਿਆ ਹੈ, ਉਹਦੇ 92 ਐਮਐਲਏ ਰਜਾਈ ਲੈ ਕੇ ਸੁੱਤੇ ਪਏ ਐ, ਉਹਨਾਂ ਨੂੰ ਇਸ ਸਥਿਤੀ ਦਾ ਜਾਇਜ਼ਾ ਲੈਣਾ ਚਾਹੀਦਾ ਹੈ। ਕੀ ਪੰਜਾਬ ਦੇ ਡੀਜੀਪੀ ਦਾ ਹੱਕ ਨਹੀਂ ਬਣਦਾ? ਪੰਜਾਬ ਦੀ ਹੱਦ ਤੇ ਨੌਜਵਾਨਾਂ ਦੇ ਨਾਲ ਘਾਣ ਕੀਤਾ ਜਾ ਰਿਹਾ, ਪੰਜਾਬ ਦੀ ਨੌਜਵਾਨੀ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਨੇ। ਅੱਜ ਦੀਪ ਸਿੱਧੂ ਵੀਰ ਦੀ ਇੱਕ ਗੱਲ ਯਾਦ ਆਉਂਦੀ ਹੈ, ਕਹਿੰਦਾ ਭੱਜਣ ਵਾਲੇ ਨੂੰ ਧਰਤੀ, ਉੱਡਣ ਵਾਲੇ ਨੂੰ ਅਸਮਾਨ। ਇਹ ਸਾਨੂੰ ਦੋਵੇਂ ਚਾਹੀਦੇ ਨੇ। ਇਹ ਜਿੱਥੇ ਵੀ ਮਿਲਣਗੇ, ਜਿਵੇਂ ਵੀ ਮਿਲਣਗੇ, ਅਸੀਂ ਛੱਡਣੇ ਥੋੜ੍ਹੀ ਹੈ। ਕਾਲਜਾ ਮੂੰਹ ਨੂੰ ਆਉਂਦਾ ਸਰ ਅੱਜ। ਯੋਧਿਆਂ ਦੇ ਵਾਰਸ ਆਂ ਅਸੀਂ, ਇੱਥੇ ਗੋਲੀਆਂ ਨਹੀਂ ਖਾਣ ਆਏ ਫੌਜ ਦੀਆਂ, ਕਿਉਂਕਿ ਫੌਜ ਦਾ ਹੱਕ ਬਣਦਾ ਫੌਜ ਬਾਰਡਰਾਂ ਤੇ ਲੜੇ। ਫੌਜ ਸਾਨੂੰ ਦਬਾਉਣਾ ਚਾਹੁੰਦੀ ਹੈ, ਪਰ ਅਸੀਂ ਦਬਦੇ ਨਹੀਂ। ਅਸੀਂ ਐਮਐਸਪੀ ਲਈ ਆਏ ਆ, ਕਰਜ਼ੇ ਮੁਕਤੀ ਲਈ ਆਏ ਆ, ਤਿੰਨੇ ਕਾਲੇ ਕਾਨੂੰਨ ਰੱਦ ਕਰਾ ਲਈ ਆਏ ਆ। ਪਰ ਅਸੀਂ ਵੀ ਸਰ ਦੀਪ ਸਿੱਧੂ ਦੇ ਜਗਾਏ ਹੋਏ ਦੀਵੇ ਆ, ਆਪਦੇ ਵਰਗੇ ਹਜ਼ਾਰੀਂ ਦੀਵੇ ਪੈਦਾ ਕਰਕੇ ਜਾਵਾਂਗੇ, ਜਾਂ ਮਰ ਕੇ ਜਾਵਾਂਗੇ ਜਾਂ ਇਹ ਬੈਰੀਕੇਡ ਟੁੱਟੂਗਾ।
ਬਿਲਕੁਲ ਜੀ, ਬਹੁਤ ਸਾਰੇ ਨੌਜਵਾਨ ਅਜਿਹੇ ਨੇ ਜਿਹੜੇ ਅੱਜ ਵੀ ਦੀਪ ਸਿੱਧੂ ਵੱਲੋਂ ਜਗਾਈ ਅਲਖ ਨੂੰ ਯਾਦ ਕਰਦੇ ਆ ਕਿ ਭੱਜਣ ਵਾਲੇ ਨੂੰ ਧਰਤੀ ਚਾਹੀਦੀ, ਉੱਡਣ ਵਾਲੇ ਨੂੰ ਅਸਮਾਨ। ਸ਼ੰਭੂ ਬੈਰੀਅਰ ਦੇ ਉੱਤੇ ਜਦੋਂ ਅਜਿਹੇ ਜੈਕਾਰੇ ਵੱਜਦੇ ਨੇ, ਅਜਿਹਾ ਜੋਸ਼ ਵੇਖੀਦਾ ਹੈ, ਤਾਂ ਇੱਕ ਵਾਰ ਫੇਰ ਦਿੱਲੀ ਨੂੰ ਮਾਤ ਪੈਂਦੀ ਵੀ ਵੇਖੀ ਜਾ ਸਕਦੀ ਹੈ, ਕਿਉਂਕਿ ਜਿਹੜੀ ਕਿਸਾਨਾਂ ਨੇ ਧਾਰੀ ਹੈ, ਉਹੀ ਨੌਜਵਾਨਾਂ ਨੇ ਧਾਰੀ ਹੈ। ਦੀਪ ਸਿੱਧੂ ਵੱਲੋਂ ਜਗਾਈ ਅਲਖ ਜਿਹੜੀ ਹੈ, ਕਿਤੇ ਨਾ ਕਿਤੇ ਉੱਥੇ ਐਮਐਸਪੀ ਦੀ ਜਿੱਤ ਵੀ ਦਵਾਏਗੀ, ਉੱਥੇ ਸਰਕਾਰ ਨਾਲ ਜਿਹੜੀ ਕਮਿਟਮੈਂਟ ਹੋਈ ਹੈ, ਉਹ ਵੀ ਜਿਹੜੀ ਜਿੱਤ ਨਾ ਕਿਤੇ ਨਾ ਕਿਤੇ ਹੁੰਦੀ ਵਿਖਾਈ ਵੇਖੀ ਜਾ ਸਕਦੀ ਹੈ। ਦਿਨੇਸ਼ੀ ਘੁੰਮਣ ਦੇ ਨਾਲ ਸ਼ੰਭੂ ਬੈਰੀਅਰ ਤੋਂ ਕੰਵਰ ਸਿੰਘ ਬੇਦੀ।